ਸਰ, ਗੌਰਮੈਂਟਾਂ ਅਸੀਂ ਬਹੁਤ ਦੇਖੀਆਂ, ਪਰ ਜੋ ਅਸੀਂ ਇਸ ਗੌਰਮੈਂਟ ਦੀ ਵਰਕਿੰਗ ਦਾ ਕੰਮ ਦੇਖਿਆ, ਅਸੀਂ ਦੇਖ ਕੇ ਹੈਰਾਨ ਰਹਿ ਗਏ। ਤੁਹਾਡੀ ਰਹਿਨੁਮਾਈ 'ਚ ਜਦੋਂ ਮੀਟਿੰਗ ਹੋਣੀ ਸੀ, ਡੀਸੀ ਸਾਹਿਬ ਨੇ ਸਾਡੀ ਇੱਕ ਮੀਟਿੰਗ ਬੁਲਾਈ ਇੰਡਸਟਰੀ ਦੀ, ਬੁਲਾ ਕੇ ਪੁੱਛਿਆ ਵੀ ਤੁਹਾਡੀਆਂ ਕਿਆ ਕਿਆ ਡਿਮਾਂਡਸ ਹੈ। ਸਰ, ਮੰਗਲਵਾਰ ਨੂੰ ਮੀਟਿੰਗ ਹੋ ਰਹੀ ਹੈ ਤੇ ਵੀਰਵਾਰ ਨੂੰ ਐਡੀਸ਼ਨਲ ਚੀਫ ਸੈਕਟਰੀ ਨੇ ਸਾਡੀ ਮੀਟਿੰਗ ਬੁਲਾਈ, ਬੁਲਾ ਕੇ ਮੌਕੇ ਤੇ ਹੀ ਡਿਸੀਜਨ ਕਰੇ ਜਿਹੜਾ ਚੀਫ ਸੈਕਟਰੀ ਸਾਹਿਬ ਨੇ ਅਨਾਉਂਸ ਕਰਿਆ ਹੈ। ਕੋਈ ਕੱਲਾ ਇਹ ਪਟਿਆਲੇ ਦੀ ਡਿਮਾਂਡ ਨਹੀਂ ਸੀ। ਸ਼ੈੱਡ ਜਿਹੜੇ ਸੀਗੇ 1965 ਦੇ ਬਣੇ ਹੋਏ ਸੀਗੇ, ਜਿਹੜੇ ਕਿ ਗਿਰਨ ਦੀ ਹਾਲਤ ਸੀਗੇ, ਉਹਨਾਂ ਨੂੰ ਕੋਈ ਵੀ ਔਨ ਕਰਨ ਨੂੰ ਤਿਆਰ ਨਹੀਂ ਸੀ। ਸਰ, ਇਹ ਐਡਾ ਵੱਡਾ ਡਿਸੀਜਨ ਹੋਇਆ, ਪੰਜਾਬ ਲੈਵਲ ਦਾ ਡਿਸੀਜਨ ਹੈ ਇਹ, ਤਾਂ ਕਿ ਉੱਥੇ ਪੀਐਸਆਈਸੀ ਨੂੰ ਇਹ ਹੈਂਡਓਵਰ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਸਾਰੇ ਇਹਦੇ ਨਕਸ਼ੇ ਵੀ ਪਾਸ ਹੋਏਗੇ, ਸਾਰਾ ਕੰਮ ਇੱਕ ਸਿੰਗਲ ਵਿੰਡੋ ਸਿਸਟਮ 'ਚ ਹੋਏਗਾ। ਸਰ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ, ਅਸੀਂ ਨਹੀਂ, ਸਾਰਾ ਪੰਜਾਬ ਇਸ ਗੱਲ ਤੇ ਧੰਨਵਾਦੀ ਹੋਏਗਾ। ਤੇ ਸੈਕਿੰਡ ਸਰ, ਇੱਕ ਸਾਡੀ ਹੋਰ ਡਿਮਾਂਡ ਸੀ। ਸਾਡੇ ਉੱਥੇ ਏਰੀਏ 'ਚ ਜਿਹੜੀ ਲਾਈਨ ਹੈ ਲਾਈਟ ਦੀ, ਬਹੁਤ ਦੂਰ ਤੋਂ ਆ ਰਹੀ ਹੈ। ਉੱਥੇ ਅਗਰ ਗ੍ਰਿਡ ਬਣ ਜਾਵੇ, ਜਗ੍ਹਾ ਵੀ ਪਈ ਹੈ ਸਾਡੇ ਕੋਲ ਇੰਡਸਟਰੀ ਡਿਪਾਰਟਮੈਂਟ ਕੋਲ, ਜੇ ਉੱਥੇ ਗ੍ਰਿਡ ਬਣ ਜੇ, ਸਾਡੇ ਉਸ ਏਰੀਏ ਨੂੰ, ਇੰਡਸਟਰੀਅਲ ਐਸਟੇਟ ਨੂੰ ਤੇ ਸਰਾਊਂਡਿੰਗ ਏਰੀਏ ਨੂੰ ਸਾਰੇ ਨੂੰ ਜਿਹੜੀ ਵੋਲਟੇਜ ਫਲਕਚੁਏਸ਼ਨ ਹੈ, ਉਹ ਸਾਰੀ ਦੂਰ ਹੋ ਜਾਏਗੀ ਔਰ ਬੜੀ ਬੜੀ ਅੱਛੀ ਸਪਲਾਈ ਹੋ ਜਾਏਗੀ, ਮੈਂ ਉਮੀਦ ਕਰਦਾ ਸਰ।
ਬਲਦੇਵ ਸਰਾਂ ਜੀ, CMD PSPCL।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਅਸੀਂ ਇਹਨਾਂ ਨਾਲ ਕੋਈ ਸਾਡੇ ਕੋਲੇ ਕੋਈ ਉੱਦਾਂ ਕੋਈ ਫੰਡ ਦੀ ਜਾਂ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਜਿਹੜੇ ਵੀ ਇੰਡਸਟਰੀਅਲ ਏਰੀਆ ਦੇ ਵਿੱਚ ਕਹਿੰਦੇ ਆ, ਉੱਥੇ ਅਸੀਂ ਸਰਵੇ ਕਰਕੇ ਉੱਥੇ ਲੋੜ ਦੇ ਮੁਤਾਬਕ ਜਿਹੜਾ ਗ੍ਰਿਡ ਹੋਇਆ, ਉਹਨੂੰ ਅਸੀਂ ਬਣਾ ਦਾਂਗੇ।
ਕੋਈ ਟਾਈਮ ਬਾਉਂਡ?
ਹਾਂ ਸਰ, ਅਸੀਂ ਬਸ ਮੈਨੂੰ ਜਸਟ ਇਹ ਹੈ ਕਿ ਜੇ ਕਿਤੇ ਪਹਿਲਾਂ ਇਹ ਇਸ਼ੂ ਆ ਜਾਂਦਾ ਤਾਂ ਅਸੀਂ ਉੱਥੇ ਉਹਦਾ ਸੋਲੂਸ਼ਨ ਹੀ ਲੈ ਕੇ ਆਉਂਦੇ ਜੀ। ਜੇ ਆ ਗਿਆ ਤਾਂ ਹੁਣ ਟੈਂਡਰ ਵਗੈਰਾ ਕਰਨ ਦਾ ਕਿਉਂਕਿ ਕੋਡ ਲੱਗ ਜਾਣਾ ਹੈ ਅਸੀਂ
ਪਹਿਲਾਂ ਕਰ ਲਓ, ਹਜੇ ਤਾਂ ਕੋਰਟ 'ਚ ਟਾਈਮ ਪਿਆ ਹੈ।
ਤੇ ਉਹਦੇ ਸਰ ਅਸੀਂ ਦਸੰਬਰ ਤੱਕ ਮਤਲਬ ਜਿਹੜਾ ਹੈ ਨਾ ਉਹ ਗ੍ਰਿਡ ਬਣਾ ਦਾਂਗੇ ਉੱਥੇ।
ਨਹੀਂ, ਦਸੰਬਰ
ਸਾਨੂੰ ਕਿਹੜਾ ਇਹ ਏਰੀਆ ਦਿਖਾ ਦਿਓ। ਨਹੀਂ ਸਰ, ਗ੍ਰਿਡ ਬਣਾਉਣ ਦੇ ਲਈ ਲਾਈਨ ਖਿੱਚਣੀ ਪੈਂਦੀ ਹੈ ਤੇ ਗ੍ਰਿਡ ਬਣਦਾ 6 ਮਹੀਨੇ ਸਰ ਉਹਦੇ ਤੇ ਲੱਗਦੇ ਆ ਬਣਾਉਣ ਦੇ।
ਪਰ ਕੰਮ ਤਾਂ ਸ਼ੁਰੂ ਕਰੋਗੇ ਨਾ, 6 ਮਹੀਨੇ ਤਾਂ ਹੀ ਗਿਣਾਂਗੇ ਨਾ।
ਸਰ, 2 ਮਹੀਨੇ ਜਿਹੜੇ ਉਹਦੇ ਸਰ ਟੈਂਡਰ ਫਾਈਨਲ ਕਰਨ ਤੇ ਲੱਗ ਜਾਂਦੇ ਆ ਸਰ, 6 ਮਹੀਨੇ ਉਹਨੂੰ ਉਹਦੇ ਤੇ ਲੱਗਦੇ ਹੈਗੇ ਜਿਹੜਾ ਕਿ ਗ੍ਰਿਡ ਬਣਦਾ, ਦਸੰਬਰ ਤੱਕ ਗ੍ਰਿਡ ਬਣਦਾ।
ਨਹੀਂ, ਫਾਸਟ ਟਰੈਕ ਤੇ ਲੈ ਕੇ ਕਰਿਓ, ਕਿਉਂਕਿ ਆਪਣੇ ਕੋਲੇ ਬਿਜਲੀ ਹੁਣ ਆਮ ਹੈ।
ਠੀਕ ਹੈ ਜੀ, ਠੀਕ। ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਕੋਈ ਪ੍ਰੋਬਲਮ
ਥਰਮਲ ਪਲਾਂਟ ਤਾਂ ਖਰੀਦੀ ਜਾਂਦੇ ਆ, ਗਾਹਾਂ ਦੇਣੀ ਕਿੱਥੇ, ਉਹ ਗ੍ਰਿਡ ਤਾਂ ਬਣਾਈਏ।
ਕੋਈ ਗੱਲ ਨਹੀਂ। ਨਹੀਂ, ਆਪਾਂ ਗ੍ਰਿਡ ਦੀ ਜੀ ਆਰਡੀਐਸਐਸ ਦੇ ਵਿੱਚ ਆਪਾਂ ਬਹੁਤ ਗ੍ਰਿਡ ਬਣਾ ਰਹੇ ਹਾਂ, ਜਿੱਥੇ ਵੀ ਕਹਿੰਦੇ ਆਪਾਂ ਗ੍ਰਿਡ ਬਣਾ ਦਾਂਗੇ।
ਹਾਂ, ਸੋ 66 ਕੇਵੀ ਦਾ ਗ੍ਰਿਡ ਜਿਹੜਾ ਇਹ 7 ਕਰੋੜ ਰੁਪਈਆ ਕਹਿੰਦੇ ਆ, ਤੇ 7 ਕਰੋੜ ਰੁਪਈਆ ਬਿਜਲੀ ਬੋਰਡ ਵਾਸਤੇ ਕੁਝ ਖਾਸ ਨਹੀਂ।
ਠੀਕ ਹੈ ਜੀ। ਨਹੀਂ, ਕੋਈ ਪ੍ਰੋਬਲਮ ਨਹੀਂ ਜੀ।
ਤੇ ਤੁਸੀਂ ਆਉਣ ਵਾਲੀ ਜਿਹੜੀ ਨੈਕਸਟ ਮੀਟਿੰਗ ਹੋਊਗੀ, ਉਦੋਂ ਜਦ ਕੰਮ ਚੱਲਦਾ ਹੋਵੇ ਜਾਂ ਕੰਪਲੀਟ ਹੋ ਗਿਆ।
ਠੀਕ ਹੈ ਜੀ, thank you.
Thank you.